ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਸਕਰੀਨ ਦੇ ਉੱਤੇ ਆਪਾਂ ਇੱਕ ਵੀਡੀਓ ਲਾਤੀ ਐਡਿਟ ਕਰਕੇ। ਹੁਣ ਉਸ ਵੀਡੀਓ ਦੇ ਵਿੱਚ ਕੀ ਹੋ ਰਿਹਾ ਕਿ ਜਿਹੜੇ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਬਿਆਸ ਡੇਰੇ ਦੇ ਮੁਖੀ ਇੱਕ ਮੁਸਲਮਾਨ ਭਰਾ ਦੇ ਕੋਲੋਂ ਆਪਣੀ ਅਰਦਾਸ ਕਰਾ ਰਹੇ ਆ, ਇੱਕ ਮੁਸਲਮਾਨ ਮੌਲਵੀ ਦੇ ਕੋਲੋਂ ਆਪਣੀ ਅਰਦਾਸ ਕਰਾ ਰਹੇ ਆ। ਚਲੋ ਕਿਸੇ ਨੇ ਇਹਦੇ ਵੀਡੀਓ ਦੇ ਉੱਤੇ ਇਦਾਂ ਲਿਖ ਕੇ ਪਾਤਾ ਵੀ ਲੱਗਦਾ ਢਿੱਲੋਂ ਧਰਮ ਪਰਿਵਰਤਨ ਕਰ ਰਿਹਾ ਵਾ। ਹੁਣ ਬਿਆਸ ਵਾਲਿਆਂ ਦੇ ਚੇਲੇ ਕਿੱਧਰ ਜਾਣਗੇ? ਚਲੋ ਹੁਣ ਚੇਲੇ ਜਾਣਾ ਕਿੱਧਰ ਸੀ? ਚੇਲਿਆਂ ਨੇ ਫੜ ਕੇ ਸਪਸ਼ਟੀਕਰਨ ਦੇਣੇ ਸ਼ੁਰੂ ਕਰਤੇ। ਕੀ ਸਪਸ਼ਟੀਕਰਨ ਦਿੱਤੇ? ਚੇਲੇ ਆਂਦੇ ਵੀ ਵੇਖੋ ਜੀ, ਕਿਸੇ ਦੇ ਧਰਮ ਦਾ ਸਤਿਕਾਰ ਕਰਨਾ ਕੋਈ ਮਾੜੀ ਗੱਲ ਨਹੀਂ ਆ। ਆਂਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹਰ ਕਿਸੇ ਧਰਮ ਦਾ ਸਤਿਕਾਰ ਕਰਦੇ ਆ, ਚੰਗੀ ਗੱਲ ਹੈ ਜੇ ਕਰਦੇ ਆ, ਅਸੀਂ ਕਿਹੜਾ ਕਹਿੰਦੇ ਨਾ ਕਰੋ, ਚੰਗੀ ਗੱਲ ਆ। ਪਰ ਮੈਂ ਬੇਨਤੀ ਕਰਾਂ, ਧਰਮ ਦਾ ਸਤਿਕਾਰ ਕਰਨਾ ਵੱਖਰੀ ਗੱਲ ਆ, ਪਰ ਇੱਕ ਸਿਧਾਂਤ ਦੇ ਵਿੱਚ ਰਹਿਣਾ, ਆਪਣੇ ਧਰਮ ਦੀ ਮਰਿਆਦਾ 'ਚ ਰਹਿਣਾ ਇੱਕ ਵੱਖਰੀ ਗੱਲ ਆ। ਪੁੱਛੋ ਕਿਵੇਂ? ਜੇਕਰ ਢਿੱਲੋਂ ਸਾਹਿਬ ਜੇਕਰ ਇਸਲਾਮ ਦੀ ਰਿਸਪੈਕਟ ਕਰਦੇ, ਸਤਿਕਾਰ ਕਰਦੇ ਆ, ਤੇ ਇਸਲਾਮ ਦਾ ਆਪਣੇ ਮਨ ਦੇ ਅੰਦਰ ਸਤਿਕਾਰ ਰੱਖੋ, ਪਰ ਇਹ ਮਤਲਬ ਨਹੀਂ ਵੀ ਜਾ ਕੇ ਉਹਨਾਂ ਨਾਲ ਹੱਜ ਕਰਨ ਬਹਿ ਜਾਓ। ਸਤਿਕਾਰ ਦਾ ਮਤਲਬ ਇਹ ਨਹੀਂ ਹੁੰਦਾ ਵੀ ਜਾ ਕੇ ਪੰਜ ਨਮਾਜ਼ਾਂ ਪੜ੍ਹਨ ਬਹਿ ਜਾਓ ਉਹਨਾਂ ਨਾਲ। ਸਿਧਾਂਤ ਆਪਣੇ ਰੱਖੋ। ਇਹ ਨਹੀਂ ਆ ਹਿੰਦੂਇਜ਼ਮ ਦਾ ਸਤਿਕਾਰ ਕਰਦੇ ਆ, ਸਨਾਤਨ ਮਾਤਾ ਦਾ ਸਤਿਕਾਰ ਕਰਦੇ ਆ, ਚਲੋ ਜੀ ਜਗਨਨਾਥਪੁਰੀ ਜਾ ਕੇ ਥਾਲ ਫੜ ਕੇ ਘੁਮਾਉਣ ਡੈ ਪਓ, ਕਿਉਂ? ਅਸੀਂ ਵੀ ਸਤਿਕਾਰ ਬੜਾ ਕਰਦੇ ਹਾਂ ਹਿੰਦੂਇਜ਼ਮ ਦਾ। ਹਰਿਦੁਆਰ ਗਏ ਤੇ ਬਾਬਾ ਢਿੱਲੋਂ ਸਾਹਿਬ ਹਰਿਦੁਆਰ ਜਾ ਕੇ ਉੱਥੇ ਵੇਖਿਆ, ਅੱਛਾ ਪਾਣੀ ਦੇ ਰਹੇ ਸੂਰਜ ਨੂੰ, ਤੇ ਸੂਰਜ ਨੂੰ ਪਾਣੀ ਦੇਣਾ ਸ਼ੁਰੂ ਕਰਤਾ। ਇਹ ਸਤਿਕਾਰ ਨਹੀਂਗਾ। ਤੇ ਭੇਡਾਂ ਇਹਨਾਂ ਪਖੰਡੀਆਂ ਨੂੰ ਮਿਲਾ ਰਹੀਆਂ ਹੁੰਦੀਆਂ ਗੁਰੂ ਨਾਨਕ ਸਾਹਿਬ ਨਾਲ। ਸਤਿਕਾਰ ਕਰਨਾ ਵੱਖਰੀ ਗੱਲ ਆ, ਪਰ ਆਪਣੇ ਧਰਮ ਦੇ ਵਿੱਚ ਰਹਿਣਾ ਇੱਕ ਵੱਖਰੀ ਗੱਲ ਹੁੰਦੀ ਹੈ। ਸਤਿਕਾਰ ਕਰੋ ਤੁਸੀਂ ਕਿਸੇ ਧਰਮ ਦਾ ਕਰੋ, ਗੁਰੂ ਨਾਨਕ ਸਾਹਿਬ ਨੇ ਸਤਿਕਾਰ ਕਰਨਾ ਸਿਖਾਇਆ ਵਾ, ਸਤਿਕਾਰ ਕਰੋ, ਪਰ ਆਪਣੇ ਧਰਮ ਨੂੰ ਛੱਡ ਕੇ ਦੂਜਿਆਂ ਨਾਲ ਨਾ ਏਦਾਂ ਤੁਰੇ ਫਿਰੋ। ਇਹ ਗੱਲ ਕੋਈ ਪਹਿਲੀ ਵਾਰ ਨਹੀਂ ਆ। ਅੱਗੇ ਵੀ ਉਹਨਾਂ ਨੇ ਮੈਂ ਇੱਕ ਵੀਡੀਓ ਵੇਖੀ, ਇੱਕ ਫੋਟੋ ਮੇਰੇ ਸਾਹਮਣੇ ਆਈ, ਜਿਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਸਿਰ ਦੇ ਉੱਤੇ ਟੋਪੀ ਪਾਈ ਹੈ ਤੇ ਭੇਡਾਂ ਦੇ ਵਿੱਚ ਖਲੋਤੇ ਆ। ਤੇ ਜੇ ਆਪਾਂ ਦੂਜੇ ਬੰਨੇ ਪੜ੍ਹ ਲਈਏ, ਹੋਏ ਸਿੱਖ ਸਿਰ ਟੋਪੀ ਧਰੇ, ਸੱਤ ਜਨਮ ਕੁਸ਼ਟੀ ਹੋਏ ਮਰੇ। ਦੱਸੋ ਫਿਰ, ਮੈਨੂੰ ਇੱਕ ਵੀਰ ਦਾ ਪਿੱਛੇ ਜੇ ਫੋਨ ਆਇਆ, ਆਂਦਾ ਉਹ ਮੰਨਦੇ ਆ ਵੀ ਟੋਪੀ ਬਾਬੇ ਗੁਰਿੰਦਰ ਸਿੰਘ ਢਿੱਲੋਂ ਨੇ ਪਾਈ ਆ, ਪਰ ਆਂਦਾ ਉਹ ਇੰਡੀਆ ਥੋੜੀ ਪਾਈ, ਉੱਥੇ ਬਾਹਰ ਜਾ ਕੇ ਪਾਈ ਆ। ਮੈਂ ਕਿਹਾ ਬਾਹਰ ਜਾ ਕੇ ਅਲਾਊਡ ਹੈਗੀ ਵੀ ਬਾਹਰ ਜਾ ਕੇ ਸਿੱਖ ਟੋਪੀ ਪਾ ਲੇ? ਸਵਾਲ ਆ ਇੱਕ ਕਿ ਅਲਾਊਡ ਹੈਗੀ ਬਾਹਰ ਜਾ ਟੋਪੀ? ਤਾਂ ਟੋਪੀ ਆ, ਭਾਵੇਂ ਇੰਡੀਆ 'ਚ ਪਾ ਲਓ, ਭਾਵੇਂ ਬਾਹਰ ਜਾ ਕੇ ਪਾ ਲਓ। ਕੋਈ ਬੰਦਾ ਆਖੇ ਵੇਖੋ ਜੀ ਮੈਂ ਨਸ਼ਾ ਨਹੀਂ ਕਰਦਾ, ਮੈਂ ਤੇ ਬਾਹਰ ਬਹਿ ਕੇ ਨਸ਼ਾ ਕਰਦਾ ਵਿਦੇਸ਼ ਜਾ ਕੇ, ਨਸ਼ਾ ਨਸ਼ਾ ਉਹ ਇੱਥੇ ਕਰ ਲਓ, ਵਿਦੇਸ਼ ਬਹਿ ਕੇ ਕਰ ਲਓ। ਕੋਈ ਬੰਦਾ ਆਖੇ ਮੈਂ ਜੀ ਇੰਡੀਆ ਦੇ ਵਿੱਚ ਸਾਰੀਆਂ ਧੀਆਂ ਭੈਣਾਂ ਦਾ ਸਤਿਕਾਰ ਕਰਦਾ ਵਾਂ, ਮੇਰੇ ਤੋਂ ਬਲਾਤਕਾਰ ਉਦੋਂ ਹੋ ਜਾਂਦਾ ਜਦੋਂ ਮੈਂ ਬਾਹਰ ਜਾਂਦਾ। ਇਹ ਕੀ ਲੌਜਿਕ ਹੋਇਆ? ਉਹਨੂੰ ਸਵਾਲ ਵੀਰ ਨੂੰ ਮੈਂ ਜਵਾਬ ਇਹ ਦਿੱਤਾ, ਮੈਂ ਕਿਹਾ ਵੀਰ ਆਹ ਤੇਰੀ ਗੱਲ ਦਾ ਲੌਜਿਕ ਕੀ ਹੋਇਆ?
ਵੀ ਵੇਖੋ ਜੀ, ਉਹਨੂੰ ਟੋਪੀ ਇੰਡੀਆ 'ਚ ਨਹੀਂ ਪਾਈ ਜਾਂਦਾ, ਬਾਹਰ ਜਾ ਕੇ ਪਾਈ ਆ। ਬਾਹਰ ਜਾ ਕੇ ਵੀ ਤਾਂ ਪੱਗ ਬੰਨੇ ਨਾ, ਐਡਾ ਵੱਡਾ ਡੇਰਾ ਸਾਂਭ ਕੇ ਬੈਠਾ ਵਾ। ਬਾਹਰ ਜਾ ਕੇ ਵੀ ਤਾਂ ਪੱਗ ਹੀ ਬੰਨੇ ਸਿਰ ਤੇ, ਐਡੇ ਡੇਰੇ ਦਾ ਮੁਖੀ ਆ, ਆਪਣੇ ਆਪ ਨੂੰ ਗੁਰੂ ਭੇਡਾਂ ਦੇ ਕੋਲੋਂ ਖਵਾ ਰਿਹਾ ਵਾ। ਦੂਜੀ ਬੇਨਤੀ ਹੋਰ, ਜਿਹੜੇ ਨਵੇਂ ਇਹਨਾਂ ਦੇ ਗੁਰੂ ਆਏ ਆ, ਗੁਰੂ ਦਾ ਨਾਮ ਲੈ ਦੇਵਾਂ, ਬਾਬਾ ਜਸਦੀਪ ਸਿੰਘ ਜੀ ਗਿੱਲ। ਪਹਿਲੀ ਤੇ ਵੇਖੋ ਗੁਰਿੰਦਰ ਸਿੰਘ ਢਿੱਲੋਂ ਗਿੱਲ, ਜਸਦੀਪ ਸਿੰਘ ਗਿੱਲ, ਇਹ ਲੱਗਦਾ ਨਹੀਂ ਵੀ ਜਾਤੀਵਾਦ ਨੂੰ ਜਾਂ ਗੋਤ ਨੂੰ ਕਿੰਨਾ ਪ੍ਰਮੋਟ ਕਰ ਰਹੇ ਆ। ਸਗੋਂ ਸਿੱਖ ਦੀ ਤੇ ਗੋਤ ਹੀ ਕੇਵਲ, ਜੇ ਸਿੱਖ ਆਦਮੀ ਆ ਤੇ ਉਹਦੀ ਕੇਵਲ ਗੋਤ ਸਿੰਘ ਆ, ਜੇ ਔਰਤ ਆ ਕੋਈ ਨਾਲ ਕੌਰ ਆ। ਇਹ ਗਿੱਲ ਲਾਉਣਾ, ਢਿੱਲੋਂ ਲਾਉਣਾ ਮੈਂ ਸਮਝਣਾ ਜ਼ਰੂਰੀ ਹੈ ਕੋਈ? ਜਾਤੀਵਾਦ ਆਪਣਾ ਦੱਸਣਾ, ਆਪਣੀ ਗੋਤ ਦੱਸਣੀ ਜ਼ਰੂਰੀ ਹੈ ਕੋਈ? ਕਈ ਮੈਨੂੰ ਵੇਖੋ ਜੀ, ਤੁਸੀਂ ਵੀ ਨਾਲ ਤੁੜ ਲਿਖਿਆ ਹੀ ਆ, ਲਿਖਿਆ ਤੁੜ ਮੇਰਾ ਪਿੰਡ ਆ। ਸਾਰੇ ਪ੍ਰਚਾਰਕ ਵਰਤਦੇ ਨਾਂ ਆਪਣੇ ਪਿੰਡ ਦਾ। ਭਾਈ ਮਨਪ੍ਰੀਤ ਸਿੰਘ ਜੀ ਕਾਨਪੁਰੀ, ਉਹ ਕਾਨਪੁਰ ਲਾਇਆ ਉਹਨਾਂ ਆਪਣਾ। ਭਾਈ ਹਰਜਿੰਦਰ ਸਿੰਘ ਜੀ, ਭਾਈ ਮਨਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਸ਼੍ਰੀਨਗਰ ਲਾਇਆ ਉਹਨਾਂ ਆਪਣਾ। ਇਹ ਕੋਈ ਗੋਤ ਨਹੀਂ ਗੀ। ਗੋਤ ਲਾਉਣ ਦੀ ਗੱਲ ਕੀਤੀ, ਗੋਤ ਲਾਉਣਾ ਮਾੜੀ ਆ। ਭਾਈ ਸਰਬਜੀਤ ਸਿੰਘ ਜੀ ਧੂੰਦਾ, ਉਹਨਾਂ ਨੇ ਆਪਣਾ ਧੂੰਦਾ ਪਿੰਡ ਲਾਇਆ ਵਾ। ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ, ਉਹਨਾਂ ਨੇ ਆਪਣਾ ਮੁੰਡਾ ਪਿੰਡ, ਪਿੰਡ ਦਾ ਨਾਂ ਲਾਇਆ ਵਾ। ਜੇ ਮੈਂ ਆਪਣਾ ਤੁੜ ਲਿਖਿਆ ਤੇ ਤੁੜ ਮੇਰਾ ਕੋਈ ਗੋਤ ਜਾਂ ਮੇਰੇ ਕੋਈ ਜਾਤ ਨਹੀਂ ਗੀ, ਇਹ ਮੇਰਾ ਪਿੰਡ ਆ ਤੁੜ, ਤੇ ਪਿੰਡ ਦਾ ਨਾਂ ਸ਼ਹਿਰ ਦਾ ਨਾਂ ਲਾਉਣਾ ਕੋਈ ਮਾੜਾ ਨਹੀਂ ਹੁੰਦਾ। ਮੈਨੂੰ ਉਹ ਚੀਜ਼ ਦਾ ਜਵਾਬ ਦਿਓ, ਭੇਡਾਂ ਨੂੰ ਮੈਂ ਸਵਾਲ ਕਰਦਾ ਵਾਂ, ਉਹ ਚੀਜ਼ ਦਾ ਜਵਾਬ ਦਿਓ ਵੀ ਢਿੱਲੋਂ ਲਾਉਣਾ ਜਾਂ ਗਿੱਲ ਲਾਉਣਾ ਕੀ ਚੰਗੀ ਗੱਲ ਆ? ਉਹਦਾ ਜਵਾਬ ਦਿਓ ਜੇ ਜਵਾਬ ਹੋਵੇ ਤੇ। ਨੰਬਰ 4 ਵੇਖੋ, ਜਿਹੜਾ ਬਾਬਾ ਜਸਦੀਪ ਸਿੰਘ ਗਿੱਲ ਆ, ਹੁਣ ਉਹ ਕਰਦੇ ਕੀ ਆ ਵੀ ਇੱਕ ਸਮੇਂ ਤੇ ਉਹਨੇ ਆਪਦਾ ਕੇਸ ਦਾੜਾ ਉਹਨੇ ਛਾਂਗਿਆ ਸੀ, ਕੇਸ ਕਤਲ ਕਰਾਏ ਸੀ। ਚਲੋ ਸਮਾਂ ਆਇਆ ਬਾਅਦ ਵਿੱਚ ਉਹ ਬਾਬੇ ਜਸਦੀਪ ਸਿੰਘ ਗਿੱਲ ਨੇ ਵੀ ਜਦੋਂ ਪਤਾ ਲੱਗਾ ਮੈਂ ਏਡੇ ਵੱਡੇ ਡੇਰੇ ਦਾ ਮੁਖੀ ਬਣਨਾ ਵਾ, ਤੇ ਉਹਨੇ ਦਾੜਾ ਵੀ ਰੱਖ ਲਿਆ। ਹੁਣ ਉੱਥੇ ਸਪਸ਼ਟੀਕਰਨ ਕੀ ਦਿੱਤਾ? ਵੇਖੋ ਜੀ, ਭਾਈ ਮਰਦਾਨਾ ਜਿਹੜੇ ਭਾਈ ਲਹਿਣਾ ਜੀ ਆ, ਭਾਈ ਲਹਿਣਾ ਵੀ ਤੇ ਪਹਿਲਾਂ ਇਦਾਂ ਨੈਣਾ ਦੇਵੀ ਦੇ ਜਾਂਦੇ ਰਹੇ ਆ। ਇਹ ਫਿਰ ਜਦੋਂ ਗੁਰੂ ਨਾਨਕ ਦੀ ਸ਼ਰਨ ਆਏ, ਫਿਰ ਉਹ ਗੁਰੂ ਨਾਨਕ ਦੇ ਹੋ ਕੇ ਰਹਿ ਗਏ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਗੁਰੂ ਨਾਨਕ ਦੇ, ਪਰ ਮੈਂ ਬੇਨਤੀ ਕਰਾਂ, ਗੁਰੂ ਨਾਨਕ ਦੇ ਜੇਕਰ ਹੋ ਕੇ ਰਹਿ ਗਏ ਤੇ ਉਹ ਗੁਰੂ ਨਾਨਕ ਦੇ ਇਸ ਕਰਕੇ ਨਹੀਂ ਹੋਏ ਵੀ ਮੈਂ ਦੁਨੀਆ ਨੂੰ ਪਿੱਛੇ ਲਾ ਕੇ ਮੱਥਾ ਟਿਕਾਵਾਂਗਾ ਆਪਣੇ ਆਪ ਨੂੰ, ਵੀ ਏਡਾ ਵੱਡੀ ਸਲਤਨਤ ਮੈਂ ਸਾਂਭਾਂਗਾ। ਜਿਹੜਾ ਤੁਹਾਡਾ ਬਾਬਾ ਜਸਦੀਪ ਸਿੰਘ ਗਿੱਲ ਜੇਕਰ ਦਾੜਾ ਰੱਖਿਆ ਵਾ, ਕੇਸ ਰੱਖੇ ਆ, ਉਹਨੇ ਤਾਂ ਰੱਖਿਆ ਵੀ ਜਹਾਜ਼ਾਂ 'ਚ ਘੁੰਮਾਂਗਾ, ਐਸ ਪ੍ਰਸਤੀ ਕਰਾਂਗਾ। ਬਾਬਾ ਜਿੱਦਾਂ ਗੁਰਿੰਦਰ ਸਿੰਘ ਢਿੱਲੋਂ ਨੇ ਜ਼ਮੀਨਾਂ ਦੇ ਕਬਜ਼ੇ ਕੀਤੇ, ਉਸੇ ਤਰ੍ਹਾਂ ਜ਼ਮੀਨਾਂ ਦੇ ਕਬਜ਼ੇ ਕਰਕੇ ਪੜ੍ਹਾਊਂਗਾ ਗੁਰਬਾਣੀ ਤੇ ਗੁਰੂ ਆਪ ਖਵਾਊਂਗਾ ਆਪਣੇ ਆਪ ਨੂੰ। ਉਹ ਤੇ ਤਾਂ ਦਾੜਾ ਰੱਖਿਆ ਉਹਨੇ। ਸਿੱਧੀ ਜਿਹੀ ਗੱਲ ਆ। ਆਂਹਦੇ ਹੁੰਦੇ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ।
ਸਾਡੇ ਲੋਕ ਆ ਮੁੰਨੇ ਜਾ ਸਕਦੇ ਆ, ਸਾਡੀਆਂ ਕੁਝ ਕੁ ਭੇਡਾਂ, ਸ਼ੀਪਸ, ਇਹ ਮੁੰਨੀਆਂ ਜਾ ਸਕਦੀਆਂ ਵਾ, ਸਮਝਾਈਆਂ ਥੋੜ੍ਹੀ ਜਾ ਸਕਦੀਆਂ। ਸਮਝਾਉਣ ਲੱਗਾ ਇਹਨਾਂ ਗਾਲਾਂ ਕੱਢਣ ਲੱਗ ਪੈਣੀਆਂ। ਸਾਨੂੰ ਗਾਲਾਂ ਕੱਢਦੇ ਕਈ, ਮੈਂ ਕੱਲ੍ਹ ਦੀ ਵੀਡੀਓ ਪਾਈ, ਮੈਂ ਬੋਲਿਆ ਸਾਨੂੰ ਗਾਲਾਂ ਕੱਢਦੇ ਆ। ਪਰ ਮੈਂ ਇਹਨਾਂ ਬੇਨਤੀ ਕਰਾਂ, ਇਹਨਾਂ ਗਾਲਾਂ ਦੀ ਤੁਹਾਡੀਆਂ ਦੀ ਪਰਵਾਹ ਨਹੀਂ, ਗਾਲਾਂ ਦੀ ਪਰਵਾਹ ਤਾਂ ਕਰੀਏ ਜੇ ਅਸੀਂ ਝੂਠੇ ਹੋਈਏ। ਜੇ ਤੁਸੀਂ ਏਡੇ ਸੱਚੇ ਜੇ ਤੇ ਗਾਲਾਂ ਕਿਉਂ ਕੱਢਦੇ ਜੇ? ਸਾਨੂੰ ਦਲੀਲ ਨਾਲ ਜਵਾਬ ਦਿਓ ਸਾਡੇ ਸਵਾਲਾਂ ਦਾ, ਗਾਲਾਂ ਦਾ ਕੀ ਮਤਲਬ? ਪਰ ਜੇ ਸਾਨੂੰ ਗਾਲਾਂ ਕੱਢਦੇ ਆ, ਇਹ ਸੋਚ ਕੇ ਕੱਢਦੇ ਵੀ ਅਸੀਂ ਗਾਲਾਂ ਕੱਢ ਕੇ ਇਹਨਾਂ ਨੂੰ ਚੁੱਪ ਕਰਾ ਲਿਆਂਗੇ। ਅਸੀਂ ਤੁਹਾਡੀਆਂ ਗਾਲਾਂ ਤੋਂ ਡਰਨ ਵਾਲੇ ਨਹੀਂਗੇ। ਡਰਨ ਵਾਲੇ ਹੁੰਦੇ ਉਹਨੂੰ ਚੁੱਪ ਕਰਕੇ ਅਸੀਂ ਘਰੇ ਬੈਠ ਜਾਂਦੇ ਆਪਣੇ। ਡਰਨ ਵਾਲੇ ਨਹੀਂ ਤੁਹਾਡੀਆਂ ਗਾਲਾਂ ਤੋਂ। ਤੇ ਬਾਕੀ ਆਪਣੀ ਔਕਾਤ ਵਿਖਾਇਆ ਕਰੋ, ਜਿੰਨੀਆਂ ਗਾਲਾਂ ਸਾਨੂੰ ਕੱਢ ਸਕਦੇ ਹੋ ਕੱਢਿਆ ਕਰੋ। ਸਾਨੂੰ ਵੀ ਤਾਂ ਪਤਾ ਲੱਗੇ ਕਿੱਡੀ ਸੋਹਣੀ ਸੋਹਣੀ ਸਿੱਖਿਆ ਲੈ ਕੇ ਆਏ ਬਿਆਸੋਂ। ਵੀ ਜਿਹੜੀਆਂ ਸਾਡੀਆਂ ਵੰਨ ਸੁਵੰਨੀਆਂ ਫੋਟੋਆਂ ਐਡਿਟ ਕਰਦੇ ਆ, ਇਹ ਫੋਟੋਆਂ ਐਡੀਟਰ ਉੱਥੇ ਬੈਠੇ ਜਿਹੜੇ ਸਿਖਾਉਣ ਡਏ ਇਹਨਾਂ ਨੂੰ ਇਦਾਂ ਦੀ ਐਡੀਟਿੰਗ ਕਰਨੀ। ਕਰਿਆ ਕਰੋ ਸਾਡੀਆਂ ਫੋਟੋਆਂ ਐਡਿਟ ਜਿੰਨੀਆਂ ਮਰਜ਼ੀ। ਕਿਹੋ ਕਿਹੋ ਜਿਹੀਆਂ ਕਰਦੇ ਆ, ਥੱਲੇ ਨਗਨ ਔਰਤਾਂ ਦੀਆਂ ਉਹਨਾਂ ਦੇ ਧੜ ਜੋੜ ਕੇ, ਉੱਤੇ ਸਾਡੇ ਪ੍ਰਚਾਰਕਾਂ ਦੇ ਮੂੰਹ ਜੋੜ ਕੇ ਤੇ ਵਾਇਰਲ ਕਰਦੇ ਆ। ਉੱਥੋਂ ਇਹ ਐਡੀਟਿੰਗ ਕਰਨੀ ਉੱਥੋਂ ਡੇਰੇ ਤੋਂ ਸਿੱਖ ਕੇ ਆਏ ਜੀ ਬਿਆਸੋਂ, ਜੋ ਸਾਡੇ ਨਾਲ ਕਰਦੇ ਜੀ। ਇਹ ਗਾਲਾਂ ਬਿਆਸੋਂ ਸਿੱਖ ਕੇ ਆਏ ਜੀ ਵੀ ਤੁਹਾਨੂੰ ਗਾਲਾਂ ਸਿਖਾਉਂਦੇ ਉੱਥੇ। ਨਸ਼ਾ ਤਸਕਰ ਨੂੰ ਜੇਲ੍ਹ ਦੇ ਵਿੱਚ ਮਿਲਣ ਤੁਹਾਡਾ ਬਾਬਾ ਜਾਵੇ। ਮੈਂ ਤੇ ਬਾਬਾ ਬਲਬੀਰ ਸਿੰਘ ਜੀ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਭਰੇ ਪੰਡਾਲ ਦੇ ਵਿੱਚ ਇਹ ਗੱਲ ਬੋਲੀ ਵੀ ਕਿਸੇ ਦੇਹਧਾਰੀ ਨੂੰ ਗੁਰੂ ਨਾ ਮੰਨੋ, ਆਗਿਆ ਭਈ ਅਕਾਲ ਕੀ, ਤਵੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ, ਸਾਰੇ ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਮੈਂ ਤਾਂ ਬਾਬੇ ਬਲਬੀਰ ਸਿੰਘ 96 ਕਰੋੜੀਆ ਧੰਨਵਾਦ ਕਰਦਾ ਵੀ ਜੇਕਰ ਐਡੇ ਐਡੇ ਵੱਡੇ ਦਲਾਂ ਪੰਥਾਂ ਦੇ ਮੁਖੀ ਸਾਡਾ ਸਾਥ ਦੇਣ ਅੱਜ, ਤੇ ਸਾਡੇ ਕੋਲ ਵੀ ਸਾਡਾ ਵੀ ਹੌਸਲਾ ਵੱਧਦਾ ਵਾ ਵੀ ਚਲੋ ਚੰਗੀ ਗੱਲ ਹੈ ਯਾਰ, ਬਾਬੇ ਸਾਡੇ ਦਲਾਂ ਪੰਥਾਂ ਦੇ ਮੁਖੀ ਵੀ ਸਾਡੀ ਸਪੋਰਟ ਕਰ ਰਹੇ ਆ, ਦੇਹਧਾਰੀਆਂ ਦੀ ਪੂਜਾ ਤੋਂ ਰੋਕ ਰਹੇ ਆ। ਤੇ ਵੱਡੀ ਗੱਲ ਜਿਗਰਾ ਬਾਬੇ ਬਲਵੀਰ ਸਿੰਘ ਨੇ ਕਿਹਾ ਵੀ ਸਾਹਮਣੇ, ਧੰਨਵਾਦ ਬਾਬੇ ਬਲਬੀਰ ਸਿੰਘ ਦਾ। ਬਾਕੀ ਭੇਡਾਂ ਨੂੰ ਬੇਨਤੀ ਕਰਾਂਗਾ, ਭੇਡੋ ਨਿਕਲੋ ਇਹਨਾਂ ਦੇ ਚੰਗਲਾਂ ਦੇ ਵਿੱਚੋਂ। ਜਿਹੜੇ ਤੁਸੀਂ ਆਂਦੇ ਵੀ ਵੇਖੋ ਜੀ ਟੋਪੀ ਪਾ ਲਈ ਫੇਰ ਕੀ ਹੋ ਗਿਆ, ਮੈਨੂੰ ਇਸ ਚੀਜ਼ ਦਾ ਜਵਾਬ ਬਾਣੀ ਦੇ ਵਿੱਚੋਂ ਦੇ ਦਿਓ। ਹੋਏ ਸਿੱਖ ਸਿਰ ਟੋਪੀ ਧਰੇ, ਸੱਤ ਜਨਮ ਕੁਸ਼ਟੀ ਹੋਏ ਮਰੇ, ਇਹਦਾ ਜਵਾਬ ਦੇ ਦਿਓ ਹੋਵੇ ਜਵਾਬ ਤੇ। ਤੇ ਬਾਕੀ ਦੂਜੀ ਆਪਸ਼ਨ ਗਾਲਾਂ ਹੈ ਤੁਹਾਡੇ ਕੋਲ, ਕਲੈਕਸ਼ਨ ਵਾਧੂ ਇਕੱਠਾ ਹੋਇਆ ਵਾ, ਉਹ ਫਿਰ ਗਾਲਾਂ ਕੱਢ ਲਿਓ ਜਵਾਬ ਨਾ ਹੋਇਆ ਤੇ। ਬਾਕੀ ਦੂਜੀ ਬੇਨਤੀ ਹੋਰ, ਮੈਂ ਇੱਕ ਬੇਨਤੀ ਹੋਰ ਕਰਕੇ ਸਮਾਪਤੀ ਕਰਾਂ, ਵੀਡੀਓ ਬੰਦ ਕਰਾਂ, ਜ਼ਿਆਦਾ ਲੰਮੀ ਨਹੀਂ ਕਰਨੀ ਕਿਉਂਕਿ ਤੁਹਾਡੇ ਕੋਲ ਵੀ ਸਮਾਂ ਸੀਮਤ ਹੁੰਦਾ ਵਾ। ਬਾਬਿਆਂ ਦੀ ਚਮਚਾਗਿਰੀ ਕਰਨ ਤੋਂ ਤੁਹਾਨੂੰ ਵਿਹਲ ਮਿਲੇ, ਬਾਬੇ ਦੀਆਂ ਫੋਟੋਆਂ ਧੂਫਾਂ ਦਿਖਾਉਣ ਤੋਂ ਤੁਹਾਨੂੰ ਪਖੰਡੀਆਂ ਦੇ ਵਿਹਲ ਮਿਲੇ, ਤੇ ਫਿਰ ਸਾਡੀ ਗੱਲ ਪੂਰੀ ਸੁਣੋ, ਤੁਹਾਡੇ ਕੋਲ ਵੀ ਸਮਾਂ ਸੀਮਤ ਹੁੰਦਾ ਵਾ। ਮੇਰੀ ਬੇਨਤੀ ਆ ਵੀ ਜਿਹੜੇ ਤੁਸੀਂ ਗੱਲ ਕਰਦੇ ਨਾ, ਵੇਖੋ ਜੀ, ਜੇ ਉਹ ਜਾ ਕੇ ਉਹਨਾਂ ਨਾਲ ਇਦਾਂ ਉਹ ਅਰਦਾਸ ਕਰਾ ਰਿਹਾ ਮੁਸਲਮਾਨ ਮੌਲਵੀ ਤੋਂ, ਤਾਂ ਤੁਸੀਂ ਆਂਦੇ ਹਰ ਧਰਮ ਦਾ ਸਤਿਕਾਰ ਕਰਦਾ ਵਾ, ਅਸੀਂ ਵੀ ਕਰਦੇ ਹਾਂ, ਪਰ ਸਾਡੇ ਸਿਧਾਂਤ ਵੱਖਰੇ ਆ।
ਸਿਧਾਂਤ ਅਸੀਂ ਆਪਣੇ 'ਚ ਰਹਿੰਦੇ ਹਾਂ, ਸਤਿਕਾਰ ਅਸੀਂ ਸਾਰਿਆਂ ਦਾ ਕਰਦੇ ਹਾਂ। ਸਤਿਕਾਰ ਦਾ ਮਤਲਬ ਇਹ ਨਹੀਂ ਆ ਵੀ ਅਸੀਂ ਆਖੀਏ ਇਸਲਾਮ ਦਾ ਸਤਿਕਾਰ ਕਰਦੇ ਹਾਂ, ਜਾ ਕੇ ਹੱਜ ਕਰ ਲੱਪੋ ਉਹਨਾਂ ਨਾਲ, ਜਾ ਕੇ ਨਮਾਜ਼ਾਂ ਪੜ੍ਹ ਲੱਭੋ। ਸਤਿਕਾਰ ਦਾ ਮਤਲਬ ਇਹ ਨਹੀਂ ਆ ਅਸੀਂ ਆਖੀਏ ਸਤਿਕਾਰ ਬੜਾ ਕਰੀਦਾ ਜੀ, ਅਸੀਂ ਹਿੰਦੂਇਜ਼ਮ ਦਾ ਸਤਿਕਾਰ ਕਰੀਦਾ ਤੇ ਅਸੀਂ ਜਾ ਕੇ ਉਹਨਾਂ ਨਾਲ ਦੇ ਵਿੱਚ ਆਰਤੀਆਂ ਕਰਨ ਲੱਗ ਪਈਏ, ਟੱਲੀਆਂ ਖੜਕਾਉਣ ਲੱਗ ਪਈਏ। ਉੱਥੇ ਸਿਧਾਂਤ ਸਾਡਾ ਹੀ ਕੰਮ ਆਉਣਾ ਵੀ ਗਗਨ ਮੈਂ ਥਾਰ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ ਧੂਪ ਮਲਿਆਣ ਲੋ ਪਵਨ ਚ ਵਰੋ ਕਰੇ ਸਗਲ ਬਨਰਾਏ ਫਲੰਤ ਜੋਤੀ। ਸਿਧਾਂਤ ਸਾਡਾ ਹੀ ਕੰਮ ਆਉਣਾ ਵਾ। ਸਤਿਕਾਰ ਅਸੀਂ ਹਿੰਦੂਇਜ਼ਮ ਦਾ ਕਰਨਾ, ਪਰ ਇਹਦਾ ਮਤਲਬ ਇਹ ਨਹੀਂ ਵੀ ਜਾ ਕੇ ਆਰਤੀਆਂ ਕਰ ਦਈਏ ਅਸੀਂ ਉਹਨਾਂ ਨਾਲ। ਸਤਿਕਾਰ ਹਰ ਧਰਮ ਦਾ ਕਰਨਾ ਵਾ, ਪਰ ਇਹ ਨਹੀਂ ਵੀ ਜਾ ਕੇ ਉਹਨਾਂ ਦੇ ਵਿੱਚ ਹੀ ਰਲ ਜਾਣਾ ਵਾ। ਕੋਈ ਆਖੇ ਵੀ ਅਸੀਂ ਕ੍ਰਿਸਚੀਅਨਿਟੀ ਦਾ ਸਤਿਕਾਰ ਬੜਾ ਕਰਦੇ ਹਾਂ, ਤੇ ਸਤਿਕਾਰ ਕਰਦੇ ਕਰਦੇ ਦਾ ਮਤਲਬ ਇਹ ਨਹੀਂ ਵੀ ਜਾ ਕੇ ਤੇ ਉਹਨਾਂ ਨਾਲ ਹੀ ਬਾਈਬਲ ਪੜ੍ਹਨ ਲੱਗ ਪੈਣਾ ਵਾ ਵੀ ਉਹ ਸਾਡਾ ਗੁਰੂ ਗ੍ਰੰਥ ਸਾਹਿਬ ਹੀ ਆ। ਫਤਿਹ ਸਾਂਝ ਪਾਈਏ। ਫਤਿਹ ਸਾਂਝ ਪਾਉਣ ਤੋਂ ਪਹਿਲਾਂ ਫਿਰ ਇੱਕ ਬੇਨਤੀ ਆ, ਬਾਣੀ ਪੜ੍ਹੋ ਸੰਸਾਰ ਤੇ ਆਪਾਂ ਕੀ ਲੈਣਾ, ਆਇਓ ਸੁਣਨ ਪੜ੍ਹਨ ਕੋ ਬਾਣੀ, ਬਾਣੀ ਪੜ੍ਹਨ ਬਾਣੀ ਸੁਣਨਾ ਹੀ ਆ। ਸਿਰ ਦੀਆਂ ਠੀਕਰੀਆਂ ਭੋਰ ਭੋਰ ਕੇ ਅਸੀਂ ਤੁਹਾਡੇ ਦਿਮਾਗ ਅਸੀਂ ਆਪਦੇ ਖਰਾਬ ਕਰਾ ਲਿਆ, ਪਰ ਸਾਡੇ ਮੱਥੇ ਮਾਰੇ ਦਾ ਫਾਇਦਾ ਤਾਂ ਵਾ ਜੇਕਰ ਤੁਸੀਂ ਵੀ ਬਾਣੀ ਪੜ੍ਹ ਲਓ। ਬਾਣੀ ਪੜ੍ਹੋ ਆਪ। ਭੇਡਾਂ ਨੂੰ ਬੇਨਤੀ ਹੈ, ਜਿਹੜੇ ਪੜ੍ਹਦੇ ਆ ਸਿਰ ਝੁਕਦਾ ਉਹਨਾਂ ਅਗਾੜੀ। ਅੰਮ੍ਰਿਤ ਵੀ ਛਕੋ, ਨਿਤਨੇਮ ਆਪਣਾ ਕੰਟੀਨਿਊ ਰੱਖੋ। ਸਾਡੀ ਅਰਦਾਸ ਆ ਤੁਹਾਡਾ ਇਸੇ ਤਰ੍ਹਾਂ ਨਿਤਨੇਮ ਕੰਟੀਨਿਊ ਰਵੇ। ਭੇਡਾਂ ਨੂੰ ਬੇਨਤੀ ਆ, ਉਹਨਾਂ ਦੇ ਚੰਗਲਾਂ ਚੋਂ ਨਿਕਲ ਕੇ ਥੋੜ੍ਹਾ ਜਿਹਾ ਗੁਰੂ ਗ੍ਰੰਥ ਸਾਹਿਬ ਵੱਲ ਲੋ। ਫਤਿਹ ਦੇ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।